ਤੇ ਬਾਬਾ ਕੱਲ ਬੱਚੇ ਬਿਠਾਏ ਹੋਏ ਸੀ ਛਤਰੀ ਤੇ, ਆ ਚਿੜੀ ਮਾਂ ਛਤਰੀ ਤੋਂ ਬੱਚਾ ਚੱਕ ਕੇ ਲੈ ਗਈ ਤੇ ਇਹਦੀ ਵਿਚਾਰੇ ਦੀ ਗਰਦਨ ਪਾੜਤੀ ਸਾਰੀ, ਮਾਰਤੇ ਆ ਵਿਚਾਰਾ। ਜ਼ਹਿਰਬਾਦ ਵਾਲਾ ਬੱਚਾ ਸੀ।
ਲੋ ਬਈ ਮਿੱਤਰੋ, ਕੱਲ ਉੜ ਗਿਆ ਸੀ ਇਹ ਬੱਚਾ ਨਵਾਂ ਤੇ ਅੱਜ ਬਾਹਰ ਤਾਂ ਉਹ ਬੈਠੇ ਹੋਏ ਜਾ ਕੇ ਇਹਨੂੰ ਫੜਦੇ ਆ। ਕੱਲ ਸਾਰਾ ਦਿਨ ਇਹਦੇ ਤੇ ਬੈਠਾ ਰਿਹਾ ਖਜੂਰ ਤੇ, ਪਹਿਲੇ ਛਤਰੀ ਤੇ ਆ ਗਿਆ, ਮੁੜ ਕੇ ਬੰਦ ਹੋਇਆ ਨਹੀਂ। ਤੇ ਹਾਂਜੀ ਬਾਈ ਮਿੱਤਰੋ, ਤੇ ਵੜ ਗਏ ਹੁਣ ਆਪਾਂ ਖੁੱਡੇ 'ਚ, ਇਹਨਾਂ ਨੂੰ ਖੋਲ ਦਿੰਦੇ ਆ। ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਨਵੇਂ vlog ਦੇ ਵਿੱਚ। ਤੇ ਬਾਬਾ ਕਬੂਤਰ ਖੋਲਦੇ ਆ, ਬੱਚਾ ਦੇਖ ਕੇ ਆ ਜਾਊਗਾ। ਤੇ ਵੀਡੀਓ ਦੇਖਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਇਹਨਾਂ ਲਾ ਦਈਏ ਛਤਰੀ, ਖੜੀ ਕਰ ਦਈਏ। ਲਓ ਜੀ ਅੱਗੇ ਛਤਰੀ ਦਾ ਹੀ ਆ ਖੜੀ ਕਰ। ਤੇ ਲਓ ਜੀ, ਹੁਣ ਕੱਢ ਦਿੰਦੇ ਇਹਨਾਂ ਨੂੰ ਕਬੂਤਰਾਂ ਨੂੰ ਸਾਰਿਆਂ ਨੂੰ ਬਾਹਰ। ਇਹ ਦੇਖੋ, ਇਹਨਾਂ ਨੇ ਲਿਫਾਫਾ ਹੀ ਪਾੜਦੇ ਦਵਾਈਆਂ ਵਾਲਾ, ਹੋਰ ਲਾਉਣਾ ਪੈਣਾ ਕੋਈ ਲਿਫਾਫਾ ਨਵਾਂ। ਇਹਨਾਂ ਨੂੰ ਕੱਢ ਦਿੰਦੇ ਆ ਬਾਹਰ। ਲਓ ਜੀ, ਸਾਰੇ ਗਏ। ਲੋ ਜੀ ਬਾਬਾ, ਚੈੱਕ ਕਰੋ, ਸਾਰੇ ਕਬੂਤਰ ਚਲੇ ਗਏ ਬਾਹਰ। ਇਹ ਰਹਿ ਗਏ ਬੱਚੇ ਹੁਣ ਛੋਟੇ। ਇਹਨਾਂ ਦੀਆਂ ਕਬੂਤਰੀਆਂ ਪਰਾਂ ਕਰੀਆਂ ਹੋਈਆਂ ਸੀ ਕੱਲ, ਕਿਉਂਕਿ ਦਾਣੇ ਖਿੰਡੇ ਹੋਏ ਸੀ ਇੱਧਰ, ਨੀਚੇ ਖਰਾਬ ਹੋ ਜਾਣੇ ਤੇ ਤਾਂ ਕਰਕੇ ਕਬੂਤਰ ਇੱਧਰ ਕਰਤੇ ਸੀ। ਇਹਨਾਂ ਨੇ ਚੁਗ ਲਏ ਭੁੱਖੇ ਤੇ। ਤੇ ਹੁਣ ਇਹਨਾਂ ਨੂੰ ਕਰ ਦਿੰਦੇ ਆ ਬੰਦ, ਇਹਨਾਂ ਨੂੰ ਬਾਹਰ ਖਾਣ ਤੋਂ ਦਾਣੇ। ਤੇ ਸਾਰੀਆਂ ਕਬੂਤਰੀਆਂ ਆਪਾਂ ਦੂਸਰੇ ਖੁੱਡੇ 'ਚ ਕਰ ਦਿੰਦੇ ਆ। ਠੀਕ ਹੈ ਜੀ। ਤੇ ਲਓ ਜੀ, ਕੁੰਡਾ ਲਾ ਕੇ ਇੱਥੇ ਤੋਂ ਕੱਢ ਕੇ ਇੱਟ ਤੇ ਸਾਰੀਆਂ ਕਬੂਤਰੀਆਂ ਆਪਾਂ ਕਰ ਦਿੰਦੇ ਆ ਦੂਸਰੀ ਸਾਈਡ, ਇੱਕ ਇੱਕ ਕਰਕੇ ਇਹਦੇ ਵਿੱਚ ਨੂੰ। ਚਲੋ ਜੀ, ਇੱਕ ਗਿਆ। ਕਰ ਦਈਏ ਬਾਬੇ ਸਾਰੇ ਇੱਧਰ ਨੂੰ। ਆ ਦੇਖੋ, ਚੱਲ ਅੰਦਰ। ਚਲੋ ਜੀ, ਇੱਥੇ ਨੂੰ ਸਾਰੇ ਕੱਢ ਦਾਂਗੇ, ਕਰ ਦਈਏ ਇਹਨਾਂ ਨੂੰ ਉੱਧਰ ਖੁੱਡੇ 'ਚ। ਤੇ ਲੋ ਬਈ ਮਿੱਤਰੋ, ਖੋਲਤੇ ਆ ਤੇ ਦਾਣੇ ਪਾਤੇ ਆ ਇਹਨਾਂ ਨੂੰ, ਕਬੂਤਰੀਆਂ ਕਰਤੀਆਂ ਸਾਰੀਆਂ ਇੱਧਰ ਖੁੱਡੇ 'ਚ।
ਸਾਰੀਆਂ ਹੋ ਗਈਆਂ ਇੱਧਰ। ਤੇ ਬਾਬੇ ਕੱਲ ਇੱਕ ਦੁੱਖ ਵਾਲਾ ਕੰਮ ਹੋ ਗਿਆ। ਕੱਲ ਬੱਚੇ ਛਤਰੀ ਬਿਠਾਏ ਹੋਏ ਸੀ, ਛੋਟੇ ਛੋਟੇ ਬੱਚੇ ਆ, ਤੁਹਾਨੂੰ ਪਤਾ ਏ। ਉਹ ਬੱਚਾ ਇੱਕ ਜਿਹੜਾ ਜ਼ਹਿਰਬਾਦ ਵਾਲਾ ਸੀ ਸਭ ਤੋਂ ਪਹਿਲਾਂ, ਉਹ ਇਹਨਾਂ ਦਾ ਟੀਰੇ ਦਾ ਭਾਈ ਸੀ ਜਿਹੜਾ ਕੱਚ ਟੂਸੇ ਵਾਲੇ ਦਾ, ਮਤਲਬ ਉਹਨੂੰ ਚਿੜੀ ਮਾਰ ਲੈ ਗਈ ਉੱਪਰ ਦੇ ਛਤਰੀ ਚੱਕ ਕੇ, ਉਹ ਮਾਰਤੇ। ਮੈਂ ਉਹਦੀ ਕਲਿੱਪ ਲਗਾ ਦੂੰਗਾ ਤੁਹਾਨੂੰ, ਦੇਖ ਲਿਓ ਇੱਕ ਵਾਰ। ਆ ਲਓ ਜੀ, ਬੈਠ ਕੇ ਛਤਰੀਆਂ ਤੇ। ਤੇ ਬੱਚਾ ਫੜੀ ਅੱਜ ਆਪਾਂ ਪਹਿਲਾਂ, ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਬੱਚਾ ਇੱਥੇ ਤੋਂ ਵੀ ਉੱਡ ਗਿਆ, ਉਹ ਬੈਠ ਗਿਆ ਜਾ ਕੇ, ਇਹ ਬੈਠਾ, ਇਹਨੂੰ ਫੜ ਕੇ ਕਰਦੇ ਆ ਅੰਦਰ। ਇਹਨੂੰ ਪਤਾ ਨਹੀਂ ਬਾਬੇ ਬੱਚੇ ਨੂੰ ਕੀ ਹੋਇਆ। ਆਪਾਂ ਨੀਚੇ ਆਏ ਤੇ ਦੇਖਿਆ ਇਹ ਇਦਾਂ ਪਿਆ, ਤਾਂ ਆਪਾਂ ਇਹਨੂੰ ਧੁੱਪ ਮਾ ਰੱਖਦੇ, ਇਹਨੂੰ ਦਿੱਤੀ ਆ ਹੁਣ ਪਾਵਰ ਜੈਲ ਤੇ ਪਾਣੀ। ਪਤਾ ਨਹੀਂ ਕੀ ਹੋਇਆ, ਦੇਖਦੇ ਆ ਜੇ ਸੈੱਟ ਹੋ ਗਿਆ ਧੁੱਪ 'ਚ, ਕਿਉਂਕਿ ਧੁੱਪ ਵਧੀਆ ਚੀਜ਼ ਹੈ। ਲਓ ਜੀ ਬਾਬੇ, ਇਹਨੂੰ ਇੱਥੇ ਰੱਖ ਦਿੰਦੇ ਇਦਾਂ, ਜੇ ਹੋ ਜਵੇ ਠੀਕ। ਤੇ ਬਾਕੀ ਬੱਚਿਆਂ ਨੂੰ ਬਿਠਾਉਂਦੇ ਆ ਜਾਲ ਤੇ। ਤੇ ਜਿਹੜਾ ਬੱਚਾ ਉੜਿਆ ਵਾ ਏ, ਉਹ ਦੂਸਰੀ ਸਾਈਡ ਤੋਂ ਜਾ ਕੇ ਉੱਧਰ ਬੈਠ ਗਿਆ ਕਿਸੇ ਕੋਠੀ ਤੇ। ਤੇ ਇਹਨਾਂ ਨੂੰ ਉਡਾ ਦਿੰਦੇ ਆ, ਇਹਨਾਂ ਨੂੰ ਦੇਖ ਕੇ ਅੱਜ ਉਡਾਉਂਦੇ ਆ ਇਹਨਾਂ ਨੂੰ। ਲਓ ਜੀ, ਦੂਆ, ਇਹ ਤੀਜਾ ਤੇ ਚੌਥਾ, ਸਾਰੇ ਬੱਚੇ ਉਡਾਤੇ ਐ। ਤੇ ਇੱਧਰ ਵਾਲਿਆਂ ਨੂੰ ਬਿਠਾ ਦਿੰਦੇ ਆ ਬਾਬੇ ਛਤਰੀਆਂ ਤੇ, ਪਰ ਹਲੇ ਇਹਨਾਂ ਨੂੰ ਛਤਰੀ ਤੇ ਵੀ ਬਿਠਾਵਾਂਗੇ ਨਹੀਂ, ਕਿਉਂਕਿ ਆਪਾਂ ਨੇ ਨੀਚੇ ਜਾਣਾ ਏ, ਕਿਤੇ ਫੇਰ ਅੱਜ ਕੋਈ ਬਾਜ ਬੂਜ ਲੈ ਜਾਵੇ ਇਹਨਾਂ ਨੂੰ ਵਿਚਾਰਿਆਂ ਨੂੰ। ਜਿਹੜਾ ਜ਼ਹਿਰਬਾਦ ਵਾਲਾ ਬੱਚਾ ਸੀ ਉਹ ਲੈ ਗਿਆ, ਚਲੋ ਕੋਈ ਨਹੀਂ, ਤੇ ਬਾਕੀ ਬਹਿਣ ਦੋ ਇਹਨਾਂ ਨੂੰ, ਉਹ ਬੱਚਾ ਆ ਜਾਵੇ ਫਿਰ ਬਿਠਾਵਾਂਗੇ ਛਤਰੀ ਤੇ। ਲਓ ਬਈ ਮਿੱਤਰੋ, ਕਬੂਤਰ ਖੋਲੇ ਵੇ ਆ, ਬੱਚਾ ਵੜ ਗਿਆ ਡੇਕ 'ਚ, ਡੇਕ 'ਚ ਵੜਿਆ ਵਾ, ਤੁਹਾਨੂੰ ਦਿਖਾ ਵੀ ਦਿੰਦੇ ਆ। ਡੇਕ ਮਾ ਬੈਠਾ ਏ, ਉੜ ਗਿਆ ਉਰੇ ਤੇ ਵੀ ਸ਼ਾਇਦ, ਉਹ ਬੈਠਾ, ਉਹ ਬੈਠਾ, ਇਹ ਬੈਠਾ ਸਾਹਮਣੇ। ਦੇਖਦੇ ਆ ਆਉਂਦਾ ਅੱਜ ਘਰ ਕਿ ਨਹੀਂ। ਤੇ ਬਾਕੀ ਕਬੂਤਰ ਉਡਾਏ ਵੇ ਆ ਆਪਣੇ ਬੱਚੇ, ਚਾਰ ਬੱਚੇ ਫਿਰਦੇ ਆ, ਛਤਰੀ ਖੜੀ ਐ, ਬੱਚੇ ਵੀ ਇੱਥੇ ਨੂੰ ਫਿਰਦੇ। ਤੇ ਇੱਕ ਤਾਂ ਇਹ ਜਾਂਦਾ, ਪਤਾ ਨਹੀਂ ਕਿਹਦਾ ਇਹ। ਇਹ ਆ ਗਏ ਆਪਣੇ ਬੱਚੇ, ਇਹ ਆਉਂਦੇ, ਇਹ ਚਾਰੇ ਬੱਚੇ ਆਪਣੇ ਇਹ ਆਉਂਦੇ। ਤੇ ਬਾਕੀ ਜਾਲ 'ਚ ਖੁੱਲੇ ਆ ਕਬੂਤਰ, ਤੇ ਬੱਚਾ ਦੇਖਦੇ ਆ ਅੱਜ ਆਉਂਦੇ ਘਰ ਕਿ ਨਹੀਂ। ਲੋ ਜੀ, ਹੁਣ ਪਾ ਦਈਏ ਬੱਚਿਆਂ ਨੂੰ ਦਾਣੇ, ਬੰਦ ਕਰਤੇ ਸੀ। ਤੇ ਇੱਕ ਬੱਚਾ ਇਹਦਾ ਜਿਹੜਾ ਕਾਂਤੇ ਦਾ ਭਾਈ ਸੀ, ਉਹ ਵੀ ਮਰ ਗਿਆ ਜਾਲ ਵਿੱਚ, ਜਿਹੜਾ ਸਵੇਰੇ ਦਿਖਾਇਆ ਤਾ।
ਆ ਪਿਆ ਮਰਿਆ ਬਾਬੇ, ਇਹਨੂੰ ਵੀ ਚੱਕ ਕੇ ਦੱਬਾਂਗੇ। ਤੇ ਬੱਚਾ ਹਲੇ ਤੱਕ ਆਪਣਾ ਆਇਆ ਨਹੀਂ, ਛਤਰੀ ਖੜੀ ਹੋਵੇ ਮਿੱਤਰੋ, ਛਤਰੀ ਪਾ ਤੇ ਤਾਰਤੇ ਆ ਕਬੂਤਰ, ਬੱਚਾ ਆਪਣਾ ਆਇਆ ਨਹੀਂ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾਈਏ ਦਾਣੇ। ਖੋਲਤੇ ਆ ਜੀ ਹੁਣ ਕਬੂਤਰ, ਖਾ ਲੂੰਗੇ ਆਪਣਾ ਦਾਣਾ। ਤੇ ਇੱਧਰ ਵਾਲਿਆਂ ਨੂੰ ਵੀ ਦਾਣੇ ਪਾ ਦਿੰਦੇ ਆ, ਬੱਚਿਆਂ ਨੂੰ ਚੋਗਾ ਦੇ ਦੂੰਗੇ। ਪਹਿਲਾਂ ਇਹਨਾਂ ਨੂੰ ਪਾਣੀ ਰੱਖ ਦਿੰਦੇ ਆ, ਪਾਣੀ ਪੂਣੀ ਪੀ ਕੇ ਚੋਗਾ ਦੇ ਦੂੰਗੇ। ਤੇ ਇੱਧਰ ਬਾਹਰ ਪਾ ਦਿੰਦੇ ਆ ਪਹਿਲਾਂ ਗੁੱਲੀ ਡੰਡਾ ਹੀ। ਲਓ ਜੀ, ਪਾਤਿਆ ਗੁੱਲੀ ਡੰਡਾ। ਹਲੇ ਇਹਨਾਂ ਨੂੰ ਗੁੱਲੀ ਡੰਡਾ ਹੀ ਖਾਣ ਦਿਓ ਤੇ ਬਾਕੀ ਮਿਕਸ ਦਾਣਾ ਪਾ ਦਾਂਗੇ ਬਾਅਦ ਚ। ਇਹਨਾਂ ਨੂੰ ਪਾ ਦਿੰਦੇ ਆ ਮਿਕਸ ਦਾਣਾ, ਥੋੜਾ ਜਿਹਾ ਪਾ ਦਿੰਦੇ ਇਹਨਾਂ ਨੂੰ ਵੀ। ਲਓ ਜੀ, ਲੱਗ ਗਿਆ ਖਾਣ ਤੇ ਦਾਣੇ ਪਾਤੇ, ਬੱਚਿਆਂ ਨੂੰ ਚੋਗਾ ਦੇ ਦੂੰਗੇ ਕਬੂਤਰ। ਤੇ ਹੁਣ ਇਹ ਰੱਖ ਤੇ ਇਹਨਾਂ ਦਾ ਖੋਲ ਦਿੰਦੇ ਆ ਕੁੰਡਾ। ਤੇ ਕਰਦੇ ਆ ਬਾਬੇ ਆਪਾਂ ਵੀ ਆਪਣੇ vlog ਦਾ ਇੱਥੇ ਐਂਡ। ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ like ਕਰਿਓ, share ਕਰਿਓ, ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਬੱਚਾ ਆਪਣਾ ਆਇਆ ਨਹੀਂ, ਇੱਥੇ ਬੈਠਾ ਤਾਂ ਦੁਪਹਿਰੇ, ਹੁਣ ਪਤਾ ਨਹੀਂ ਕਿੱਥੇ ਆ, ਦੇਖਣਾ ਪਊਗਾ। ਤੇ ਜਦੋਂ ਆਊਗਾ ਫਿਰ ਦਿਖਾਵਾਂਗੇ ਤੁਹਾਨੂੰ ਕਿਹੜਾ ਬੱਚਾ ਸੀ। ਤੇ ਮਿਲਦੇ ਆਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ।